ਪ੍ਰਵਾਸੀ ਭਾਰਤੀਆਂ ਦਾ ਆਪਣੇ ਵਤਨ ਦੀ ਮਿੱਟੀ ਨਾਲ ਇੰਨਾ ਜ਼ਿਆਦਾ ਮੋਹ ਹੈ ਕਿ ਉਹ ਸਮੇਂ-ਸਮੇਂ ਤੇ ਆਪਣੇ ਪਿੰਡ ਆ ਕੇ ਕੁਝ ਅਜਿਹਾ ਕਰ ਜਾਂਦੇ ਨੇ ਜੋ ਕਿ ਦੂਸਰਿਆਂ ਲਈ ਪ੍ਰੇਰਣਾ ਦਾ ਸਰੋਤ ਬਣ ਜਾਂਦੇ ਹਨ। ਅਜਿਹੀ ਉੱਚ ਸ਼ਖਸੀਅਤ ਦੇ ਮਾਲਕ ਨੇ ਪ੍ਰਵਾਸੀ ਭਾਰਤੀ ਅਤੇ ਸਮਾਜ ਸੇਵੀ ਟੇਕ ਚੰਦ ਪੁਨੀ, ਜਿਨ੍ਹਾਂ ਨੇ ਆਪਣੇ ਪਿੰਡ ਦੀ ਦਿੱਖ ਨੂੰ ਹੋਰ ਵੀ ਸੁੰਦਰ ਬਣਾਉਣ ਲਈ ਕਈ ਅਹਿਮ ਯਤਨ ਕੀਤੇ ਨੇ। ਇਸੇ ਹੀ ਕੜੀ ਦੇ ਚੱਲਦਿਆਂ ਪ੍ਰਵਾਸੀ ਭਾਰਤੀ ਟੇਕ ਚੰਦ ਪੁਨੀ ਨੇ ਸਰਕਾਰੀ ਪ੍ਰਾਇਮਰੀ ਸਕੂਲ ਪਿੰਡ ਸਾਨੀ ਦੇ ਸਟਾਫ ਦੀ ਮੁੱਖ ਜ਼ਰੂਰਤ ਨੂੰ ਪੂਰਾ ਕਰਦੇ ਇੱਕ ਫਰਿੱਜ ਭੇਂਟ ਕੀਤੀ। ਇਸ ਦੌਰਾਨ ਉਹਨਾਂ ਨਾਲ ਹੈਲਪਿੰਗ ਹੈਂਡਸ ਆਰਗੇਨਾਈਜੇਸ਼ਨ ਫਗਵਾੜਾ ਦੇ ਸੰਸਥਾਪਕ ਪ੍ਰਧਾਨ ਹਰਮਿੰਦਰ ਸਿੰਘ ਬਸਰਾ, ਪਿੰਡ ਦੇ ਸਰਪੰਚ ਸੁਖਦੇਵ ਸਿੰਘ ਬਾਂਸਲ, ਸਨੀ ਅਤੇ ਪੰਚ ਮਿੰਟੂ ਤੋਂ ਇਲਾਵਾ ਸਕੂਲ ਦਾ ਸਮੂਹ ਸਟਾਫ ਵੀ ਮੌਜੂਦ ਸੀ। ਇਸ ਮੌਕੇ ਪ੍ਰਵਾਸੀ ਭਾਰਤੀ ਟੇਕ ਚੰਦ ਪੁਨੀ ਨੇ ਆਖਿਆ ਕਿ ਉਹ ਹਮੇਸ਼ਾ ਹੀ ਨਗਰ ਦੀ ਬਿਹਤਰੀ ਲਈ ਕੰਮ ਕਰਦੇ ਆਏ ਹਨ ਤੇ ਅੱਗੇ ਤੋਂ ਵੀ ਕਰਦੇ ਰਹਿਣਗੇ। ਸ਼੍ਰੀ ਪੁਨੀ ਨੇ ਹੋਰਨਾਂ ਪ੍ਰਵਾਸੀ ਭਾਰਤੀਆਂ ਨੂੰ ਵੀ ਅਪੀਲ ਕੀਤੀ ਕਿ ਉਹ ਵੀ ਪਿੰਡ ਦੇ ਕੰਮਾਂ ਲਈ ਵੱਧ ਤੋਂ ਵੱਧ ਯੋਗਦਾਨ ਪਾਉਣ। ਇਸ ਦੌਰਾਨ ਜਿੱਥੇ ਵੱਖ-ਵੱਖ ਬੁਲਾਰਿਆਂ ਨੇ ਪ੍ਰਵਾਸੀ ਭਾਰਤੀ ਟੇਕ ਚੰਦ ਪੁਨੀ ਵੱਲੋਂ ਕੀਤੇ ਜਾਂਦੇ ਸਮਾਜ ਭਲਾਈ ਦੇ ਕੰਮਾਂ ਦੀ ਸ਼ਲਾਘਾ ਕੀਤੀ, ਉੱਥੇ ਹੀ ਸਕੂਲ ਸਟਾਫ ਨੇ ਪ੍ਰਵਾਸੀ ਭਾਰਤੀ ਟੇਕ ਚੰਦ ਪੁਨੀ ਦਾ ਤਹਿ ਦਿਲੋਂ ਧੰਨਵਾਦ ਕੀਤਾ।
ਇਹ ਪਿੰਡ ਸਾਨੀ ਮੇਰਾ ਜੱਦੀ ਪਿੰਡ ਆ। ਮੈਨੂੰ ਬੜੀ ਖੁਸ਼ੀ ਹੁੰਦੀ ਆ ਜਦੋਂ ਮੈਂ ਆਪਣੇ ਸਕੂਲ ਦੇ ਵਿੱਚ ਆਉਣਾ ਔਰ ਪੁਰਾਣੀਆਂ ਯਾਦਾਂ ਨੂੰ ਤਾਜ਼ਾ ਕਰਦੇ ਹਾਂ। ਕੱਲ੍ਹ ਹੀ ਸਰਪੰਚ ਸਾਹਿਬ ਨੇ ਇੱਕ ਫਿਰ ਕਿਸੇ ਤਰੀਕੇ ਨਾਲ ਕੀ ਆਪਾਂ ਇੱਕ ਅੱਧਾ ਦਿਨ ਦਿਓ, ਅਤੇ ਮੈਂ ਕਿਹਾ ਆਪਾਂ ਕੱਲ੍ਹ ਨੂੰ ਤੁਹਾਡੇ ਕੋਲ ਫਰਿੱਜ ਪਹੁੰਚਾ ਦਾਂਗੇ। ਅਤੇ ਇਸ ਕਰਕੇ ਅਸੀਂ ਸਵੇਰੇ ਅੱਜ ਫਰਿੱਜ ਇਹਨਾਂ ਨੂੰ ਦੇਣ ਹੈਂਡਓਵਰ ਕਰਨ ਆਏ ਹਾਂ ਅਤੇ ਸਾਨੂੰ ਇਸ ਗੱਲ ਦੀ ਬੜੀ ਖੁਸ਼ੀ ਆ। ਇਹ ਨਹੀਂ ਕਿ ਮੈਂ ਫਰਿੱਜ ਲੈ ਕੇ ਆਇਆ ਜਾਂ ਨਹੀਂ ਲੈ ਕੇ ਆਇਆ, ਇਹ ਸਿਰਫ ਇਹਨਾਂ ਦਾ ਇੱਕ ਹੁਕਮ ਸੀ ਜਿਹੜਾ ਅਸੀਂ ਜ਼ਰੂਰ ਮੰਨਣਾ ਸੀ। ਸਾਨੂੰ ਬੜੀ ਖੁਸ਼ੀ ਹੈ, ਇਹ ਸਾਨੂੰ ਹੁਕਮ ਕਰਦੇ ਰਹਿਣ, ਅਸੀਂ ਉਹ ਹੁਕਮ ਇਹਨਾਂ ਦਾ ਮੰਨਦੇ ਰਵਾਂਗੇ ਜਿਹੜਾ ਵੀ ਹੁਕਮ ਇਹ ਕਰਨਗੇ, ਕਿਉਂਕਿ ਸਾਡੇ ਸਰਪੰਚ ਸਾਹਿਬ 'ਤੇ ਸਾਨੂੰ ਬੜਾ ਮਾਣ ਆ। ਬੜੇ ਤਰੀਕੇ ਨਾਲ ਔਰ ਬੜੇ ਸੁਲਝੇ ਤਰੀਕੇ ਨਾਲ ਇਹ ਕੰਮ ਕਰ ਰਹੇ ਆ ਇਸ ਵੇਲੇ ਪਿੰਡ ਦਾ। ਇਹੋ ਹੀ ਅਸੀਂ ਚਾਹੁੰਦੇ ਹਾਂ। ਸਾਰੇ ਐਨ ਆਰ I ਵੀਰਾਂ ਨੂੰ ਵੀ ਮੈਂ ਰਿਕੁਐਸਟ ਕਰੂੰਗਾ, ਜਿੰਨੀ ਵੀ ਉਹ ਵੱਧ ਤੋਂ ਵੱਧ ਇਸ ਨਗਰ ਲਈ ਹੈਲਪ ਕਰਨ, ਜ਼ਰੂਰ ਕਰਨ। ਜਦੋਂ ਵੀ ਆਉਣ, ਸਕੂਲ 'ਚ ਆਉਣ, ਗੇੜਾ ਮਾਰਨ ਔਰ ਆ ਕੇ ਇਹਨਾਂ ਨੂੰ ਕੋਈ ਆਪਣਾ ਸੁਝਾਅ ਦੇਣ, ਕੋਈ ਗੱਲਬਾਤ ਕਰਨ।
ਅੱਜ ਬਹੁਤ ਹੀ ਭਾਗਾਂ ਵਾਲਾ ਦਿਨ ਹੈ ਜੀ। ਸ੍ਰੀ ਗੁਰੂ ਨਾਨਕ ਦੇਵ ਜੀ ਦੇ ਗੁਰਪੁਰਬ ਨੂੰ ਸੰਬੰਧ ਰੱਖਦਿਆਂ ਹੋਇਆਂ ਅੱਜ ਪ੍ਰਾਇਮਰੀ ਸਕੂਲ, ਸਰਕਾਰੀ ਪ੍ਰਾਇਮਰੀ ਸਕੂਲ ਸਾਹਨੀ ਵਿੱਚ ਸਾਡੇ ਬਹੁਤ ਹੀ ਸਤਿਕਾਰਯੋਗ ਵੱਡੇ ਵੀਰ ਸ੍ਰੀ ਟੇਕ ਚੰਦ ਪੁੰਨੀ ਜੀ, ਉਹਨਾਂ ਦੇ ਨਾਲ ਸਰਪੰਚ ਸਾਹਿਬਾਨ ਸੁਖਦੇਵ ਸਿੰਘ ਜੀ ਬਾਂਸਲ, ਪੰਚ ਸਾਹਿਬਾਨ, ਫਗਵਾੜੇ ਤੋਂ ਆਏ ਮੇਰੇ ਬਹੁਤ ਹੀ ਹਰਮਨ ਪਿਆਰੇ ਵੀਰ ਬਸਰਾ ਸਾਹਿਬ ਜੀ ਤੇ ਸਾਡੇ ਸਨੀ ਭਾਜੀ ਜੀ ਸਾਨੀ ਪਿੰਡ ਤੋਂ, ਅਸੀਂ ਇਹਨਾਂ ਦਾ ਸਕੂਲ ਪਹੁੰਚਣ ਤੇ ਬਹੁਤ ਹੀ ਸਵਾਗਤ ਕਰਦੇ ਹਾਂ, ਜਿਨ੍ਹਾਂ ਨੇ ਸਾਡੇ ਸਕੂਲ ਪ੍ਰਾਇਮਰੀ ਸਕੂਲ ਨੂੰ ਜਿਹੜੀ ਲੋੜ ਨੂੰ ਮੁੱਖ ਸਮਝਦਿਆਂ ਹੋਇਆਂ ਇੱਕ ਫਰੀਜ਼ਰ ਦੇ ਕੇ ਗਏ ਆ ਸਾਡੇ, ਤੇ ਅਸੀਂ ਇਹਨਾਂ ਦਾ ਬਹੁਤ ਦਿਲੋਂ ਧੰਨਵਾਦ ਕਰਦੇ ਹਾਂ ਜੀ।
ਤੇ ਇਸ ਤਰ੍ਹਾਂ ਸਾਡੇ ਜਿਹੜੇ ਐਨ ਆਰ I ਵੀਰ ਆ ਚੜ੍ਹਦੀ ਕਲਾ 'ਚ ਰਹਿਣ, ਪਰਮਾਤਮਾ ਉਹਨਾਂ ਨੂੰ ਚੜ੍ਹਦੀ ਕਲਾ 'ਚ ਰੱਖੇ, ਦਿਨ ਰਾਤ ਚੌਗੁਣੀ ਕਰੇ। ਧੰਨਵਾਦ ਜੀ।
ਇਸ ਦੌਰਾਨ ਪਿੰਡ ਦੇ ਸਰਪੰਚ ਸੁਖਦੇਵ ਸਿੰਘ ਬਾਂਸਲ ਅਤੇ ਹੋਰਨਾਂ ਪੰਚਾਇਤ ਮੈਂਬਰਾਂ ਵੱਲੋਂ ਪਿੰਡ ਵਿੱਚ ਚੱਲ ਰਹੇ ਵੱਖ-ਵੱਖ ਵਿਕਾਸ ਕਾਰਜਾਂ ਨੂੰ ਲੈ ਕੇ ਵਿਜ਼ਿਟ ਵੀ ਕਰਵਾਈ ਗਈ ਤੇ ਦੱਸਿਆ ਗਿਆ ਕਿ ਪਿੰਡ ਵਿੱਚ ਜਿੰਨੇ ਵੀ ਵਿਕਾਸ ਦੇ ਕੰਮ ਹੋਏ ਨੇ ਜਾਂ ਚੱਲ ਰਹੇ ਹਨ, ਉਹ ਸਭ ਪ੍ਰਵਾਸੀ ਭਾਰਤੀ ਟੇਕ ਚੰਦ ਪੁਨੀ ਅਤੇ ਹੋਰ ਪਿੰਡ ਦੇ ਪ੍ਰਵਾਸੀ ਭਾਰਤੀਆਂ ਦੇ ਸਹਿਯੋਗ ਨਾਲ ਹੀ ਚੱਲ ਰਹੇ ਹਨ, ਜਿਸ ਲਈ ਨਗਰ ਦੇ ਵਾਸੀ ਪ੍ਰਵਾਸੀ ਭਾਰਤੀਆਂ ਅਤੇ ਹੋਰ ਸਹਿਯੋਗੀਆਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਨ।
ਇਹ ਸਾਡੇ ਅੰਕਲ ਜੀ ਟੇਕ ਚੰਦ ਪੁੰਨੀ ਜੀ ਸਾਨੂੰ ਮਿਲੇ, ਹੁਣ ਆਏ ਸੀਗੇ ਬਾਹਰੋਂ। ਆਇਆਂ ਨੂੰ ਆਪਾਂ ਪਿੰਡ ਦਾ ਦਿਖਾਇਆ, ਸੀਵਰੇਜ ਪਾ ਰਹੇ ਹਾਂ ਦੋ ਫੁੱਟ ਦਾ। ਇਹ ਬਹੁਤ ਦੇਰ ਤੋਂ ਰੁਕਿਆ ਹੋਇਆ ਕੰਮ ਸੀਗਾ। ਇਹ ਆਪਣੇ ਚੈਂਚਲ ਉਹਨਾਂ ਦੇ ਸਰਪੰਚ ਦੇ ਘਰ ਤੋਂ ਲੈ ਕੇ ਬਾਹਰ ਸਰ ਮੇਜਰ ਸਿੰਘ ਉਹਨਾਂ ਦੀ ਪੁਲੀ ਤੱਕ ਅਸੀਂ ਇਹਨੂੰ ਕੰਪਲੀਟ ਕਰਨਾ। ਤਾਂ ਪਿੰਡ ਦੇ ਵਿੱਚ ਹੀ ਵੀ ਇਹਨੂੰ ਲੰਘਾ ਰਹੇ ਹਾਂ ਦੋ ਫੁੱਟ ਦਾ ਜਿਹੜਾ ਨਾਲਾ ਸੀ ਉਹ ਵੀ। ਬਾਕੀ ਹੁਣ ਪੰਚਾਇਤ ਸਾਰੀ ਬਹੁਤ ਸਹਿਯੋਗ ਦੇ ਰਹੀ ਆ, ਸਾਡੇ ਨਾਲ ਆ। ਬਾਕੀ ਮੈਂਬਰ ਪਿੰਡ ਦੇ ਸਾਰੇ ਜਿੰਨੇ ਵੀ ਆ ਸੱਜਣ, ਐਨ ਆਰ ਆਈ ਵੀਰਾਂ ਦਾ ਵੀ ਬਹੁਤ ਸਹਿਯੋਗ ਆ ਇਹਦੇ ਵਿੱਚ।